ਨੂਰਪੁਰ ਬੇਦੀ 'ਚ ਰੂਪਨਗਰ ਤੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਵਿਰੋਧ ਉਹਨਾਂ ਦੀ ਪਾਰਟੀ ਦੇ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਯੂਥ ਅਕਾਲੀ ਦਲ ਮਾਲਵਾ ਜ਼ੋਨ ਦੇ ਜਨਰਲ ਸਕੱਤਰ ਤੇ ਵਰਕਿੰਗ ਕਮੇਟੀ ਮੈਂਬਰਾਂ ਨੇ ਇਕੱਠ ਕਰਕੇ ਆਪਣਾ ਰੋਸ ਜ਼ਾਹਰ ਕੀਤਾ। ਉਹਨਾਂ ਦੋਸ਼ ਲਗਾਏ ਕਿ ਡਾਕਟਰ ਚੀਮਾ ਨੇ ਟਕਸਾਲੀ ਵਰਕਰਾਂ ਦੀ ਅਣਦੇਖੀ ਕੀਤੀ ਹੈ।
40 ਸਾਲ ਤੋਂ ਅਕਾਲੀ ਦਲ ਦੀ ਰਾਤ ਦਿਨ ਸੇਵਾ ਕਰਦੇ ਨੇ। 15 ਸਾਲ ਤੋਂ ਮੈਂ ਯੂਥ ਅਕਾਲੀ ਦਲ ਦੇ ਲਈ ਵਰਕ ਕਰ ਰਿਹਾ। ਰਾਤ ਦਿਨ ਮੈਂ ਪੈਸਾ ਖਰਚ ਰਿਹਾ ਪਾਰਟੀ ਲਈ, ਰਾਤ ਦਿਨ ਇੱਕ ਕੀਤਾ। ਪਰ ਇਹਨਾਂ ਨੇ ਟਕਸਾਲੀ ਵਰਕਰਾਂ ਨੂੰ ਅਣਗੌਲੇ ਕੀਤਾ। ਪਿੰਡਾਂ ਦੇ ਵਿੱਚ ਸਾਡੇ ਧੜੇਬਾਜ਼ੀ ਬਣਾ ਕੇ ਹਰ ਪਾਰਟੀ, ਜਿਨ੍ਹਾਂ ਨੇ ਕਦੀ ਵੀ ਅਕਾਲੀ ਦਲ ਨਾਲ ਕੋਈ ਰਿਸ਼ਤਾ ਨਹੀਂ ਹੈ, ਉਹਨਾਂ ਲੋਕਾਂ ਨੂੰ ਆਪਣੇ ਪਤਾ ਨਹੀਂ ਕਿਹੋ ਜਿਹੇ ਲਾਲਚ, ਕਿਹੋ ਜਿਹੀ ਇਹਨਾਂ ਦੀ ਸੈਟਿੰਗ ਹੋਈ, ਕਿਹੋ ਜਿਹੀ ਡੀਲ ਹੋਈ, ਉਹਨਾਂ ਨੂੰ ਅੱਗੇ ਕੀਤਾ। ਡਾਕਟਰ ਸਾਹਿਬ, 5 ਸਾਲ ਤੁਸੀਂ ਸਾਡੇ ਵਰਕਰ ਨੂੰ ਬਿਲਕੁਲ ਅਣਗੌਲਿਆ, ਬਹੁਤ ਬੁਰੀ ਤਰ੍ਹਾਂ ਜਲੀਲ ਕੀਤਾ। ਇੱਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਸਾਡਾ ਵਿਕਾਸ ਨਹੀਂ ਹੋਇਆ।
ਇਹਨਾਂ ਨੂੰ ਜਲੀਲ ਕੀਤਾ ਵੀ ਇਹ ਬਰਦਾਸ਼ਤ ਤੋਂ ਬਾਹਰ ਹੈ। ਸੋ ਇਹ ਸਾਰੇ ਲੋਕ ਜਿਹੜੇ ਹੈ ਅੱਜ ਡਾਕਟਰ ਚੀਮਾ ਦੇ ਵਿਰੁੱਧ ਹੈ। ਫੈਸਲਾ ਕੀਤਾ ਵੀ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਕੋਈ ਆਪਣਾ ਕੈਂਡੀਡੇਟ
ਅਸੀਂ ਕਮੇਟੀ, ਅਸੀਂ ਜਿੰਨੇ ਸਾਡੇ ਵਰਕਰ ਹੈ, ਇਹ ਅਸੀਂ ਅੱਜ ਰਾਤ ਨੂੰ ਮੀਟਿੰਗ ਕਰਾਂਗੇ। ਜਿਹੜੇ ਸਾਡੇ ਜ਼ਿੰਮੇਵਾਰ ਬੰਦੇ ਆ, ਫੈਸਲਾ ਕਰਾਂਗੇ ਵੀ ਇਸ ਇਲਾਕੇ ਦੀ ਰਹਿਨੁਮਾਈ ਕੌਣ ਕਰ ਸਕਦਾ।
ਉਧਰ ਚੀਮਾ ਦਾ ਇਸ ਤੇ ਕੀ ਕਹਿਣਾ ਹੈ, ਇਹ ਤੁਸੀਂ ਆਪ ਹੀ ਸੁਣ ਲਓ।
ਇਹ ਮਾੜੇ ਮੋਟੇ ਅਨਸਰ ਹੁੰਦੇ ਆ ਜਿਹੜੇ ਫਰਸਟ੍ਰੇਟਡ ਹੁੰਦੇ ਆ, ਠੀਕ ਹੈ ਨਾ? ਕੁਝ ਵਿਕਾਊ ਟਾਈਪ ਦੇ ਲੋਕੀ ਹੁੰਦੇ ਆ, ਉਹਨਾਂ ਨੂੰ ਹਲਕੇ ਦੇ ਲੋਕੀ ਨਹੀਂ ਮੂੰਹ ਲਾਉਂਦੇ। ਇਸ ਕਰਕੇ ਕਈ ਲੋਕਾਂ ਦੀ ਹੁੰਦੀ ਹੈ ਕਿ ਉਹਨਾਂ ਦੀਆਂ ਸਾਰਾ ਸਾਲ ਨਾ ਪੱਖੀ ਵਤੀਰਾ ਹੁੰਦਾ, ਪਾਰਟੀ ਵਾਸਤੇ ਵੀ ਨਹੀਂ ਪਹਿਲਾਂ ਕੁਝ ਕਰਦੇ ਤੇ ਹਮੇਸ਼ਾ ਹੀ ਇਦਾਂ ਦੇ ਨਾ ਪੱਖੀ ਵਰਤਾਰੇ ਹੁੰਦੇ।
ਪਾਰਟੀ ਵਰਕਰਾਂ ਨੇ ਸਾਫ਼ ਕੀਤਾ ਹੈ ਕਿ ਉਹ ਇੱਥੋਂ ਹੋਰ ਉਮੀਦਵਾਰ ਦਾ ਸਮਰਥਨ ਕਰਨਗੇ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ। ਨੂਰਪੁਰ ਬੇਦੀ ਤੋਂ ਰਾਕੇਸ਼ ਰਾਣਾ, Jagbani ਟੀਵੀ।